ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ ਬਾਈ। ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ, ਬੜਾ ਚੰਗਾ ਆ ਗਿਆ ਸੰਦੀਪ ਹਨਾ ਬਾਈ।
ਬਾਹਲਾ ਨਜਾਇਜ਼ ਚੰਗੀ ਆ ਯਾਰ ਚਵਾਈ ਦੇਖ
ਹੂੰ ਲੈ ਮੋਟੀ ਮੋਟੀ ਚਵਾਈ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਕਰਮਾਂ ਵਾਲੇ ਚੋਣ ਚਵਾ ਲੱਗਿਆ ਬਾ।
ਆ ਮਗਰ ਲੈ ਥਣਾ ਦੀ
ਕੋਈ ਵੀਰ ਨੇ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਲਾਇਆ। ਕਦੋਂ ਸੂਈ ਆ ਸੰਦੀਪ ਬਾਈ?
ਬਾਈ, ਰਾਤ ਦੀ ਸੂਈ ਆ, ਬੱਚਾ ਬੱਚਾ ਦੇਗੀ, ਉਹ ਜੇਰ ਪਈ ਆ ਇਹਦੀ।
ਬੱਚਾ ਵਸਾ ਨਾ ਇਹਦੇ ਮਗਰ। ਜੇਰ ਬਾਈ ਆ ਪਈ ਆ, ਕੰਪਲੀਟ ਆ, ਬੱਠਲ ਚ ਪਈ ਆ ਗਈ, ਠੰਡੀ ਸੀਲ ਦੇਖ ਸਕਦੇ।
ਬਾਕੀ ਯਾਰ ਲੇਵਾ ਦਿਖਾ ਦੇ ਤੂੰ ਬੈੜ ਦਾ ਯਾਰ, ਪੱਚੀ ਛੱਬੀ ਕਿਲੋ ਦੁੱਧ ਦਿਓ ਬੈੜ ਖੁੱਲਾ, ਪੱਚੀ ਛੱਬੀ।
ਹੂੰ ਸਹੀ। ਤੇ ਮੁੱਲ ਫੋਨ ਤੇ ਹੋਊਗਾ ਨਾ।
ਮੁੱਲ ਫੋਨ ਤੇ ਹੋਊਗਾ।
ਇਹ ਬਾਈ ਦੋ ਨੰਬਰ ਤੇ ਸੰਦੀਪ ਕਿਹੜਾ ਸੂਆ ਆ ਗਈ?
ਇਹ ਵੀ ਬਾਈ ਦੂਜਾ ਸੂਆ ਹੀ ਆ, ਇਹ ਤਾਂ ਸੁਬਾਹ ਹੀ ਸੂਈ ਆ ਦੋ ਢਾਈ ਕੁ ਵਜੇ, ਤੇ ਆਹ ਜੇਰ ਪਈ ਆ ਇਹਦੀ, ਬੱਚਾ ਇਹਦੇ ਮਗਰ ਵੀ ਬੱਚਾ ਹੀ ਆ।
ਇਹ ਕਦੋਂ ਸੂਈ ਆ? ਬੱਚਾ ਇਹਦੇ ਮਗਰ ਵੀ ਬੱਚਾ ਹਨਾ। ਤੇ ਚੋਣ ਚਵਾ ਦੇਖੋ ਬਾਈ ਇੱਕ ਨੰਬਰ, ਠੰਡੀ ਸੀਲ ਬਹੁਤ ਆ ਹਨਾ।
ਹਾਂ ਠੰਡੀ ਸੀ ਬਾਈ, ਇਹ ਨਾ ਬੈੜ ਤੋਂ ਬੈਠਾ ਨਹੀਂ ਜਾਂਦਾ, ਜੇਰ ਨਹੀਂ ਸੀ ਪੈਂਦੀ, ਤਾਂ ਕਰਕੇ ਪੰਜ ਛੇ ਕਿਲੋ ਬੌਲਾ ਇਹਦਾ ਕੱਢਿਆ ਵਾ।
ਸਹੀ ਗੱਲ। ਠੀਕ ਆ।
ਹਾਂ ਪਲੂਣ ਆਪਣੇ ਘਰ ਦੀ ਬੈੜ ਆ, ਪਲੂਣ ਦਾ ਦੁੱਧ ਚੌਵੀ ਪੱਚੀ ਕਿਲੋ ਦਿੱਤਾ ਵਾ, ਤੀਹ ਕਿਲੋ ਦੀ ਗਾਰੰਟੀ ਦੇ ਦਿਆਂਗੇ ਬੈੜ ਦੀ।
ਹੂੰ ਮੁੱਲ ਫੋਨ ਤੇ ਹੋਊਗਾ।
ਮੁੱਲ ਫੋਨ ਤੇ ਹੋਊਗਾ ਜਾਇਜ਼ ਜੀ ਬਾਈ।
ਠੀਕ ਹੈ ਬਾਈ।
ਹਾਂਜੀ
ਜੇਰ ਬਾਈ ਇਹਦੀ ਆ ਪਈ ਆ, ਕੰਪਲੀਟ ਆ। ਤੇ ਸੰਦੀਪ ਤਿੰਨ ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਵੀ ਬਾਈ ਦੂਜਾ ਸੂਆ, ਇਹਨੂੰ ਹੋ ਗਏ ਦੋ ਮਹੀਨੇ ਸੂਈ ਨੂੰ, ਆ ਬੱਚਾ ਬੱਚੀ ਖੜੀ ਹੈ ਇਹਦੀ।
ਬੱਚਾ ਵਸੀ ਆ ਗਈ ਮਗਰ ਹਨਾ।
ਹਾਂ ਹਾਂਜੀ ਹਾਂ ਧਾਰਾਂ ਇਹਦੀਆਂ ਵੀ ਮਾਰ ਦਿੰਨੇ ਬਾਈ।
ਤੇ ਧਾਰਾਂ ਬਾਈ ਇਹਦੀਆਂ ਹੀ ਮਾਰੋਗੇ? ਅੱਗੇ ਬਾਈ ਤਿੰਨ ਨੰਬਰ ਤੇ ਸੰਦੀਪ ਕਿਹੜਾ ਸੂਆ ਆ ਗਈ?
ਇਹ ਵੀ ਬਾਈ ਦੂਜਾ ਸੂਆ ਸੂਈ ਆ, ਇਹਨੂੰ ਸੂਈ ਨੂੰ ਹੋ ਗਏ ਦੋ ਮਹੀਨੇ, ਆ ਬੱਚਾ ਬੱਚੀ ਖੜੀ ਹੈ ਇਹਦੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਬਾਈ।
ਹਾਂਜੀ ਚੋਣ ਚ ਬਾਤ ਇੱਕ ਨੰਬਰ ਆ, ਕੋਈ ਭੂਰ ਨਹੀਂ ਸ਼ਰਲਾ ਨਹੀਂ ਬਾਈ।
ਤੇ ਚੋਣ ਚਵਾ ਬਹੁਤ ਚੰਗਾ ਆ ਗਿਆ ਨਾ।
ਆ ਮਗਰਲੇ ਥਣਾਂ ਦੀ ਦਿਖਾ ਦੇ, ਦੁੱਧ ਬਾਈ ਕਿਲੋ ਨੈਟ ਦੁੱਧ ਤਿਆਰ ਆ ਜਿਹੜਾ ਚੋਣ ਵਾਲਾ ਬਾਈ ਹੋਊਗਾ ਜ਼ਿਆਦੇ।
ਹੂੰ ਕਿੰਨਾ ਦੁੱਧ ਹਾਜ਼ਰ ਹੈ ਇਹਦੇ? ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਉਹਦੀ ਚਵਾਈ ਕਰ ਸਕਦੇ, ਕੋਈ ਚੱਕਰ ਨਹੀਂ।
ਹਾਂ ਬਾਈ ਕਿਲੋ ਦੁੱਧ ਮੰਨ ਕੇ ਆ ਜੀ।
ਹੂੰ ਤੇ ਜਿਹੜੀ ਵੀਡੀਓ ਬਣਾਈ ਆ, ਪਿੰਡ ਹੈਗਾ ਵੀਰ ਦਾ ਬਾਈ ਕੁੱਸਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲੀ ਰਹਿ ਜਾਂਦਾ, ਇੱਧਰੋਂ ਮੀਨੀਆਂ ਪਿੰਡ ਵੀ ਨੇੜੇ ਰਹਿ ਜਾਂਦਾ, ਬਿਲਾਸਪੁਰ ਵੀ ਨੇੜੇ ਆ। ਕੰਟੈਕਟ ਨੰਬਰ ਬੋਲੀ ਸੰਦੀਪ।
ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਤੇ ਕੀ ਮੁੱਲ ਆ ਬਾਈ ਇਹਦਾ ਲੈਣ ਦਾ?
ਮੁੱਲ ਯਾਰ ਲੋਕਾਂ ਵਾਂਗੂ ਨੀ ਐਵੇਂ ਅੱਸੀ ਪਚਾਸੀ ਕਰਨਾ, ਸੱਤਰ ਮੁੱਲ ਆ, ਅਠਾਹਠ ਹਜ਼ਾਰ ਦੀ ਬੈਠ ਦੇ ਦੇ।
ਹੂੰ ਠੀਕ ਹੈ ਬਾਈ। ਅੱਗੇ ਲਾਸਟ ਤੇ ਕਿਹੜਾ ਸੂਆ ਆ ਗਈ ਚਾਰ ਨੰਬਰ?
ਇਹ ਬਾਈ ਘਰੇ ਦੁੱਧ ਪੀਣ ਵਾਲਿਆਂ ਨੂੰ ਇੱਕ ਨੰਬਰ ਆ ਬਾਈ ਯਾਰ।
ਹੂੰ
ਇਹ ਵੀ ਦੂਜਾ ਸੂਆ ਆਪਣੇ ਘਰੇ ਹੀ ਸੂਈ ਆ, ਹਫਤਾ ਹੋ ਗਿਆ ਸੂਈ ਨੂੰ ਇਹਨੂੰ, ਉਹ ਬੱਚਾ ਬੱਚਾ ਇਹਦਾ, ਤੇ ਦੁੱਧ ਹੁਣ ਹੋਊਗਾ ਚੌਦਾਂ ਕਿਲੋ ਇਹਦੇ ਥੱਲੇ, ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਬੈੜ।
ਹੂੰ ਹੂੰ ਤੇ ਮੁੱਲ ਇਹਦਾ? ਤੇ ਮੁੱਲ ਬਾਈ ਸੰਦੀਪ?
ਮੁੱਲ ਵਾ ਲੈਣ ਦੇਣ ਜਾਂ ਪੰਜਾਹ ਹਜ਼ਾਰ ਰੁਪਈਆ ਮੁੱਲ, ਅਠਤਾਲੀ ਦੀ ਬੈੜ ਦੇ ਦੇ।
ਚੱਕੋ ਬਾਈ। ਤੇ ਕੰਟੈਕਟ ਨੰਬਰ ਹੋਰ ਬੋਲ ਦੇ ਇੱਕ ਵਾਰੀ।
ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਹੂੰ ਠੀਕ ਹੈ ਬਾਈ।